ਕੀ ਕਰਾਂ ਮੈਂ?
ਪਾਤਾ ਨੀਰਾ?
ਹੋਰ ਪਾਤਾ ਪੁੱਤ ਮੈਂ ਤਾਂ ਨੀਰਾ।
ਹਾਂ, ਪਾਉਣਾ ਹੀ ਸੀ। ਕੀ ਹੈ, ਮੂੰਹ ਤੇ ਬਣਾਈ ਜਾਂਦੀ ਆ। ਪਸ਼ੂ ਵੀ ਬੰਨ ਤੇ ਫਿਰ ਹੁਣ।
ਨੀ ਕਮਲ ਕੇ, ਤਰਸ ਕਰੀਦਾ ਹੁੰਦਾ ਹੈਗਾ। ਤੂੰ ਐਂ ਦੱਸ, ਹੁਣ ਮੈਂ ਕੁੜੀ ਨੂੰ ਆਖਿਆ ਸੀ ਮੈਂ ਆਉਣੀ ਆ, ਮੈਨੂੰ ਕੁੜੀ ਨੇ ਵੀ ਜਵਾਬ ਦੇਤਾ।
ਕਾਹਦਾ ਤਰਸ?
ਕਹਿੰਦੀ ਮਾਂ ਠੀਕ ਹੋ ਕੇ ਆਈ ਮੇਰੇ ਕੋਲ, ਮੇਰੇ ਤਾਂ ਜਵਾਕਾਂ ਨੂੰ ਇਨਫੈਕਸ਼ਨ ਹੋ ਜੂ।
ਤੇ ਫੇਰ ਹੁਣ ਤੈਨੂੰ ਲੱਗ ਗਿਆ ਪਤਾ? ਤੂੰ ਤਾਂ ਕਹਿੰਦੀ ਸੀ ਮੈਂ ਉਹਦੀ ਕੁੜੀ ਕੋਲ ਜਾਣਾ।
ਚੱਲ ਕੋਈ ਨਹੀਂ ਭਾਈ, ਮੈਂ ਹੁਣ ਆਪਦੇ ਪੇਕੀ ਵਗ ਜੂ ਫਿਰ, ਹੋਰ ਕੀ।
ਵਗ ਜਾ, ਵਗ ਜਾ ਪੇਕੀ। ਪੇਕੀ ਵੀ ਤੇਰਾ ਭਰਾ ਤੈਨੂੰ ਕਹੂਗਾ ਮੇਰੀ ਕੁੜੀ ਨੂੰ, ਮੇਰੇ ਮੁੰਡੇ ਨੂੰ ਇਨਫੈਕਸ਼ਨ ਹੋ ਜੂਗੀ।
ਫਿਰ ਉਹੀ ਤਾਂ ਗੱਲ ਆ, ਲੈ ਦੇਖ ਲਾ ਲੈ।
ਤੇ ਫੇਰ ਤੈਨੂੰ ਅਸੀਂ ਇਨਫੈਕਸ਼ਨ ਦੀ ਭਰੀ ਨੂੰ ਇੱਥੇ ਰੱਖੀ ਤਾਂ ਬੈਠੇ ਆ। ਤੂੰ ਕਹਿੰਦੀ ਸੀ ਮੈਂ ਕੁੜੀ ਕੋਲ ਜਾਣਾ, ਮੈਂ ਉਹਦੇ ਪੇਕੀ ਜਾਣਾ।
ਨਹੀਂ ਰੱਖੀ ਕਿੱਥੋਂ ਬੈਠੇ ਹੋ ਤੁਸੀਂ? ਹੁਣ ਤੂੰ ਮੈਂ ਕਿ ਤੜਕੇ ਮੈਨੂੰ ਉੱਥੇ ਕੌਲੇ ਨਾਲ ਬਿਠਾ ਦੇਣੀ ਹੈ ਵੀਰ ਕੱਢ ਕੇ, ਕੰਮ ਵੇਲੇ ਤੂੰ ਮੈਨੂੰ ਘਰੇ ਵਾੜ ਲੈਣੀ ਹੈਗੀ। ਕੀ ਮੈਨੂੰ ਤੁਸੀਂ ਸਵਾਹ ਰੱਖੀ ਬੈਠੇ ਐ?
ਕੋਈ ਨਾ, ਕੋਈ ਨਾ, ਰੋਟੀਆਂ ਵੀ ਤਾਂ ਖਾਣੀ ਆ, ਕਿੱਡੀ ਕੁ ਗੱਲ।
ਨਹੀਂ ਰੋਟੀਆਂ ਕਿੱਥੇ ਖਾਣੀ ਆ? ਅੱਜ ਜਿੱਦਾਂ ਦੀ ਬਿਮਾਰ ਹੋਈ ਆ, ਮੈਂ ਤਾਂ ਰੋਟੀ ਵੀ ਛੱਡ ਗਈ ਵੀਰ।
ਗੱਪ ਵਾਲੇ ਮਾਰਦੀ ਆ, ਰੋਟੀ ਤਾਂ ਰੋਜ਼ ਖਾਣੀ ਆ।
ਰੋਟੀ ਰੋਜ਼ ਕਿੱਥੇ ਖਾਣੀ ਆ? ਤੂੰ ਮੈਨੂੰ ਕਿੱਥੇ ਦੇਤੀ ਰੋਟੀ?
ਤੂੰ ਅੱਜ ਇੰਨਾ ਕੁ ਵੇਲਾ ਕਾਹਤੋਂ ਕਰਤਾ ਪਸ਼ੂਆਂ ਨੂੰ? ਪਹਿਲਾਂ ਮੈਨੂੰ ਐਂ ਦੱਸ, ਤੈਨੂੰ ਐ ਨਹੀਂ ਪਤਾ ਲੱਗਦਾ ਪਸ਼ੂ ਭੁੱਖੇ ਹੈਗੇ?
ਦੇਖ ਲੈ ਮੈਂ ਮਰ ਜਾ, ਐ ਕਹਿੰਦੀ ਸੰਗ ਨਹੀਂ ਮੰਨਦੀ। ਕੁੜੇ ਤੂੰ ਮੇਰੀ ਸੱਸ ਐ ਕਿ ਮੈਂ ਤੇਰੀ ਸੱਸ ਆਂ?
ਹੁਣ ਦੇ ਜ਼ਮਾਨੇ 'ਚ ਤਾਂ ਬਹੂਆਂ ਹੀ ਸੱਸਾਂ ਹੁੰਦੀਆਂ ਨੇ ਬਸ। ਮੈਂ ਸੱਸ ਆਂਗੀ, ਤੂੰ ਮੈਂ ਤਾਂ ਛੋਟੀ ਬਣ ਜਾ।
ਚੱਲ ਭਾਈ ਕੋਈ ਨੀ, ਕੋਈ ਨੀ, ਗਲਤੀ ਹੋ ਗਈ ਹੁਣ ਪਾ ਦੇਣੀ ਆ।
ਹੁਣ ਉਲਟ ਕੰਮ ਚੱਲਦਾ, ਪਹਿਲਾਂ ਸੱਸਾਂ ਰੋਹ ਮਾਰਦੀਆਂ ਸੀ, ਹੁਣ ਨੂੰਹਾਂ ਮਾਰਦੀਆਂ ਨੇ। ਹੁਣ ਕੰਮ ਦਾ ਜ਼ਮਾਨਾ ਚੇਂਜ ਹੋ ਗਿਆ, ਇਸ ਕਰਕੇ ਬੁੜੀਏ ਤੂੰ ਵੀ ਸਮਝ ਲੈ, ਤੂੰ ਵੀ ਚੇਂਜ ਹੋ ਜਾ, ਸਮਝ ਗਈ? ਹੁਣ ਪੁਰਾਣੀ ਸੱਸਾਂ ਵਾਂਗੂ ਨਾ ਬਣੀ ਬੈਠੀ ਰਹਿ, ਤੂੰ ਹੁਣ ਦੀ ਸੱਸ ਬਣ ਕੇ ਛੇਤੀ ਛੇਤੀ ਕੰਮ ਕਰ।
ਕੁੜੇ ਮੈਂ ਤਾਂ ਤੈਨੂੰ ਤੇਰੀ ਸੱਸ ਕਦੇ ਬਣ ਕੇ ਵੀਰ ਦਿਖਾਇਆ ਹੀ ਨਹੀਂ, ਮੈਂ ਤਾਂ ਤੈਨੂੰ ਆਪਦੀ ਤੇਰੀ ਮਾਂ ਬਣ ਕੇ ਦਿਖਾਇਆ।
ਹੁਣ ਸੱਸ ਕਹੇ ਜਿੰਦੀ ਬੁੜੀ ਹੈ, ਮੈਨੂੰ ਕੀ ਪਤਾ ਗਾ, ਤੂੰ ਚੁੱਪ ਕਰਕੇ ਕੰਮ ਕਰ ਲੈ।
ਉਹੀ ਤਾਂ ਗੱਲ ਹੈ, ਮੈਨੂੰ ਪੁੱਛ ਲੈ ਸੱਸ ਕਹੇ ਜੀ ਹੁੰਦੀ ਹੈਗੀ। ਸੱਸ ਉਹ ਹੁੰਦੀ ਹੈਗੀ ਜਿਹੜੀ ਡਾਂਗ ਨਾਲ ਕੰਮ ਕਰਾਉਂਦੀ ਹੈ ਬਹੂਆਂ ਤੋਂ, ਤੇ ਤੂੰ ਮੈਥੋਂ ਡਾਂਗ ਨਾਲ ਕਰਾਉਂਦੀ ਹੈ।
ਚੰਗਾ ਚੰਗਾ, ਕਰ ਲੈ ਕਰ ਲੈ, ਬਥੇਰੀ ਘੋੜੇ ਵਰਗੀ ਆ।
ਚੱਲ ਕੋਈ ਨਹੀਂ ਭਾਈ, ਕਰ ਲੈਣੀ ਆ।
ਸੱਸਾਂ ਤਾਂ ਬੁੜੀਆਂ ਬਥੇਰੀਆਂ ਹੁੰਦੀਆਂ ਨੇ, ਤੂੰ ਕਿਹੜਾ ਬੁੜੀ ਆ?
ਚੱਲ ਤੇਰਾ ਬੋਲ ਕਰਮ ਵਾਲਾ ਹੋ ਜਾਣਾ, ਘੋੜੇ ਵਰਗੀ ਹੋ ਜਾਣਾ।
ਤੂੰ ਕਿਹੜਾ ਬੁੜੀ ਹੈਗੀ? ਤੂੰ ਤਾਂ ਹਜੇ ਬੁੜੀ ਹੋਈ ਨਹੀਂ।
ਨਹੀਂ ਆ ਘੋੜੇ ਵਰਗੀ ਆਖਰ ਦਾ ਸਮਾਂ ਤੂੰ ਮੈਨੂੰ ਬਿਮਾਰ ਕਰਤਾ। ਚੱਲ ਕੋਈ ਨਹੀਂ ਭਾਈ।
ਤੂੰ ਕਿੱਥੇ ਬੁੜੀ ਆ ਹਜੇ? ਤੂੰ ਤਾਂ ਇੰਨੀ ਜਵਾਨ ਪਈ ਆ, ਤੂੰ ਕੰਮ ਕਰ ਲੈ, ਤੇਰੀ ਹੁਣ ਉਮਰ ਹੈਗੀ ਕੰਮ ਵਾਲੀ, ਠੀਕ ਹੈ? ਤੇ ਮੇਰੀ ਉਮਰ ਆਰਾਮ ਕਰਨ ਵਾਲੀ।
ਹੋਰ ਆਰਾਮ ਕਰ, ਆਰਾਮ ਕਰ ਲਾ, ਡਾਲਾ ਮੰਜਾ ਤੇ ਸੌਂ ਜਾ ਵੀਰ।
ਮੈਂ ਤਾਂ ਸੌਣੀ ਆ, ਮੈਨੂੰ ਤਾਂ ਪਤਾ ਹੀ ਆ ਬੁੜੀਏ ਵੀ ਮੈਂ ਤਾਂ ਸੌਣਾਗਾ, ਮੈਂ ਤਾਂ ਸੌਂਗੀ ਹੁਣ। ਤੂੰ ਚੁੱਪ ਕਰਕੇ ਕੰਮ ਕਰ ਲੈ, ਮੈਂ ਤਾਂ ਮੰਜਾ ਡਾ ਕੇ ਪੈਣੀ ਆ, ਮੈਂ ਤੈਨੂੰ ਦੇਖੂੰਗੀ ਇੱਥੇ ਬਹਿ ਕੇ। ਚੰਗਾ, ਮੈਂ ਵਿਹੜੇ 'ਚ ਮੰਜਾ ਡਾਉਣੀ ਆ।
ਦੁਖੀ ਜੀ ਦਾ ਤਾਂ ਵੀਰ ਕੋਈ ਨਹੀਂ ਹੁੰਦਾ, ਦੁਖੀ ਜੀ ਦਾ ਤਾਂ ਰੱਬ ਵੀ ਨਹੀਂ ਹੁੰਦਾ ਗਾ। ਜੇ ਹੁਣ ਰੱਬ ਨੂੰ ਵੀ ਮੈਂ ਕਹਿ ਦਿਆਂ ਵੀ ਰੱਬਾ ਤੂੰ ਚੱਕ ਲਾ, ਉਹ ਵੀ ਨਹੀਂ ਮੈਨੂੰ ਚੱਕਦਾ ਗਾ। ਨਾ ਕੋਈ ਧੀ ਆ ਕਿਸੇ ਦੀ, ਨਾ ਕੋਈ ਪੁੱਤ ਹੈ, ਚੱਲਦੀ ਦਾ ਨਾ ਬਾਈ ਗੱਡੀ ਆ। ਹੈਂ ਕੋਈ ਨਹੀਂ ਕਿਸੇ ਨੂੰ ਇੱਥੇ ਸਿਆਣਦਾ, ਜਮਾਂ ਨਹੀਂ ਸ਼ਰਮ ਮੰਨਦੀ। ਐ ਕਹਿੰਦੀ ਲੈ ਮਾਂ ਆ ਕੇ ਕੰਮ ਕਰ ਲੈ, ਲੈ ਦੱਸ ਕਰ ਲੈ ਕੰਮ ਇਹਦੇ ਮੂਹਰੇ। ਹੁਣ ਕਹੀ ਜਾਂਦੀ ਐ ਲੈ ਮੈਨੂੰ ਰੋਟੀ ਪਕਾ ਕੇ ਦੇ ਦੇ ਤੱਤੀ, ਭੁੱਖ ਲੱਗੀ ਪਈ ਐ, ਮੈਂ ਖਾਣੀ ਐ। ਵੀਰ ਐ ਨਹੀਂ ਸੋਚਦੀ ਵੀ ਤੂੰ ਮੁਟਿਆਰ ਐ ਕਿ ਮੈਂ ਮੁਟਿਆਰ ਆਂ।
ਹੱਦ ਹੋਈ ਖੜੀ ਹੈ। ਚੱਲ ਚੱਲ ਵੇ ਮਨਾ, ਬੈਰੀ ਤਾਂ ਮੰਨ।
ਤੂੰ ਹਜੇ ਇੱਥੇ ਹੀ ਗੱਲਾਂ ਮਾਰੀ ਜਾਂਦੀ ਹੈਗੀ, ਮੈਂ ਵਾਪਸ ਵੀ ਮੁੜ ਆਈ ਗੇੜਾ ਦੇ ਕੇ, ਤੂੰ ਇੱਥੇ ਹੀ ਗੱਲਾਂ ਮਾਰੀ ਜਾਂਦੀ ਖੜੀ। ਮੈਨੂੰ ਤਾਂ ਲੱਗਦਾ ਤੈਨੂੰ ਦਿਖਾਉਣਾ ਪਊਗਾ, ਤੈਨੂੰ ਤਾਂ ਨਾ ਬਿਮਾਰੀ ਹੋ ਗਈ ਇਕੱਲੀ ਗੱਲਾਂ ਮਾਰਨ ਦੀ।
ਵੀਰ ਕੱਲੀ ਦੁੱਖ ਸੁੱਖ ਕਰਦੀ ਆ ਰੱਬ ਨਾਲ ਮੈਂ। ਹੈਂ
ਬਸ ਕਰ ਬੁੜੀਏ, ਬੋਲੀ ਤਾਂ ਆਪਦੇ ਆਪ ਨੂੰ ਜਾਂਦੀ ਸੀ, ਰੱਬ ਬੰਨੀ ਮੂੰਹ ਕਰਕੇ ਵੀ ਗੱਲ ਕਰ।
ਨੀ ਮੈਂ ਤਾਂ ਐ ਸੋਚਦੀ ਸੀ, ਮੈਂ ਕਿਹਾ ਚੱਲ ਵੇ ਮਨਾ, ਬੈਰੀ ਮਾਰੇ ਤੋਂ ਮਰੂਗਾ, ਕੰਮ ਕਰੇ।
ਕਿਹਨੂੰ ਮਾਰੇਂਗੀ ਬੁੜੀਏ, ਮੈਨੂੰ?
ਨੀ ਕਿੱਥੋਂ ਮਾਰਦੀ ਆ ਤੈਨੂੰ ਮੈਂ?
ਹੋਰ
ਮੈਂ ਤਾਂ ਕੰਮ ਆਦੀ ਆ, ਕੰਮ ਕਰੇ ਤਾਂ ਕਰਿਆ ਜਾਊਗਾ। ਕੀ ਕਰਦੀ ਆ ਖੜੀ ਮਨਾ?
ਅੱਛਾ ਅੱਛਾ, ਮੈਂ ਕਿਤੇ ਐ ਕਹਿੰਦੀ ਆ ਵੀ ਮੈਨੂੰ ਮਾਰੇਂਗੀ, ਮੈਂ ਤਾਂ ਉਲਟ ਸਮਝ ਗਈ ਸੀ।
ਹੋਰ
ਤੂੰ ਤੇ ਹੋਰ ਬੁੜੀਏ ਮੇਰਾ ਗਾਲ ਗੁੱਠਾ ਦੇ ਸੁੱਤੀ ਪਈ ਆ, ਤੇਰਾ ਪਤਾ ਹੀ ਨਹੀਂ।
ਹਾਂ ਨਾ ਵੀਰ, ਮੈਂ ਕਿਉਂ ਗਲ ਗੂਠਾ ਦਿੰਨੀ ਆ? ਮੈਂ ਤਾਂ ਤੁਹਾਡੀ ਸੁੱਖ ਮੰਗਦੀ ਆ ਵੀ ਭਾਈ ਮੇਰੇ ਬੱਚੇ ਵਧਣ ਫੁੱਲਣ। ਮੈਂ ਨਹੀਂ ਤੇਰੇ ਗਲ ਗੂਠਾ ਦੇਉ ਕਮਲ ਕੇ ਜਮੇ ਤੇਰੇ ਤਾਂ ਹੱਦ।
ਗੱਲਾਂ ਘੱਟ ਮਾਰਿਆ ਕਰ, ਕੰਮ ਕਰ ਲਿਆ ਕਰ। ਪਸ਼ੂਆਂ ਨੂੰ ਖੋਲ ਲਿਆ ਹੁਣ ਜਾ ਕੇ, ਖੜੀ ਕੀ ਕਰਦੀ ਐ?
ਹੋਰ ਗੱਲਾਂ ਤਾਂ ਮੈਂ ਘੱਟ ਮਾਰ ਦੇਣੀ ਆ, ਮੈਂ ਤਾਂ ਘੱਟ ਗੱਲਾਂ ਮਾਰ ਲੈਣੀ, ਤੂੰ ਮਾਰ ਲਿਆ ਕਰ, ਤੂੰ ਭਾਈ ਮੇਰੀ ਦਾਦੀ ਆ। ਚੱਲ ਕੋਈ ਨਹੀਂ।
ਹੋਰ ਹੁਣ ਮੈਂ ਤੈਨੂੰ ਆਖਿਆ ਤਾਂ ਹੈਗਾ ਹੁਣ ਜ਼ਮਾਨਾ ਉਲਟਾ ਗਾ, ਤੂੰ ਗੱਲ ਹੀ ਨਹੀਂ ਸੁਣਦੀ ਹੈਗੀ। ਆ ਬੁੜੀ ਜੀ ਨੂੰ ਕੌਣ ਸਮਝਾਵੇ, ਲੈ ਗੱਲ ਹੀ ਨਹੀਂ ਸੁਣਦੀ ਹੈਗੀ, ਮੈਂ ਕਿੰਨੇ ਵਾਰੀ ਸਮਝਾਤਾ ਇਹਨੂੰ।
ਨਹੀਂ ਮੈਂ ਤਾਂ ਨਾ ਬਿੰਦ ਦਮ ਲੈਂਦੀ ਸੀਗੀ।
ਬੁੜੀਏ ਦਮ ਕਿੱਥੇ ਪਿਆ ਤੇਰਾ ਦਮ? ਲੈ ਮੈਂ ਲਿਆ ਕੇ ਦਮਾਂ ਚੱਕ ਕੇ।
ਨੀ ਓਹੋ, ਨੀ ਸਾਹ ਚੜਿਆ ਪਿਆ ਸੀ ਵੈਰ ਨੇ, ਉਹ ਲੈਂਦੀ ਸੀ ਸਾਹ, ਪੂਰਾ ਬੰਦ ਕਰ ਰੱਖਿਆ ਸਾਹ ਤੂੰ।
ਸਾਹ ਕਿੱਥੇ ਪੂਰਾ ਲੱਗਦੀ ਜਾਂਦੀ ਐ ਜਿਹੜੇ ਸਾਹ, ਤੈਨੂੰ ਇਹ ਨਹੀਂ ਪਤਾ ਲੱਗਦਾ ਮੈਂ ਅੰਦਰ ਖੜੀਆਂ ਨੇ, ਖੋਲ ਲਿਆ ਵਾਂ।
ਨੀ ਕੋਈ ਨੀ, ਖੋਲ ਲਿਆਉਣੀ ਆ ਭਾਈ, ਤੂੰ ਨਾ ਕੁਛ ਕਰੀ, ਮੇਰੇ ਤੇ ਹੁਕਮ ਲਾਈ ਐ।
ਖੋਲ ਲਿਆ, ਖੋਲ ਲਿਆ। ਮੈਂ ਤਾਂ ਕੁਛ ਨਹੀਂ ਕਰਦੀ, ਮੈਂ ਤੇਰੇ ਤੇ ਹੁਕਮ ਲਾਉਂਗੀ ਬੁੜੀਏ, ਤੂੰ ਕਾਹਦੇ ਖਾਤਰ ਰੱਖੀ ਹੈ, ਹੋਰ ਇੱਥੇ ਕੰਮ ਵਾਸਤੇ ਰੱਖੀ ਹੈ। ਸਤਿ ਸ਼੍ਰੀ ਅਕਾਲ ਬੁਲਾਉਂਦੀ ਹੈ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਬੁਲਾ ਦੇ, ਸਤਿ ਸ਼੍ਰੀ ਅਕਾਲ ਬੁਲਾ ਦੇ ਪੁੱਤ। ਐਵੇਂ ਬੁੜੀਏ ਗੱਲ ਸੁਣੀ ਮੇਰੀ,
ਨੀ ਕੀ ਆਦੀ ਐ ਵੀਰ, ਦੱਸ ਦੇ ਆ, ਤੂੰ ਦੱਸ ਦੇ।
ਮੈਂ ਤੈਨੂੰ ਐ ਕਹਿੰਦੀ ਸੀਗੀ, ਤੈਨੂੰ ਐ ਕਹਿੰਦੀ ਸੀ ਮੈਂ ਤਾਂ ਵੀ ਤੈਨੂੰ ਪੂਰੇ 180 ਰੁਪਏ ਦੀ ਦਵਾਈ ਦਵਾ ਕੇ ਲਿਆਂਦੀ ਐ।
ਹਾਂ
ਮੈਂ ਗਈ ਸੀ ਨਾ ਤੈਨੂੰ ਲੈ ਕੇ ਮੈਂ।
ਨੀ ਫੇਰ ਤੂੰ ਵਿਆਜ ਲਾ ਲਈ ਉਹਦਾ 180 ਦਾ।
ਗੱਲ ਤੂੰ ਸੁਣ ਲਿਆ ਕਰ, ਇੱਕ ਤਾਂ ਬੋਲਦੀ ਵਾਲਾਂਗੀ, ਪੂਰੀ ਗੱਲ ਨਹੀਂ ਸੁਣਦੀ ਗੀ।
ਹਾਂ
ਤੇ ਮੈਂ ਹੁਣ ਪੁੱਛ ਕੇ ਆਈ ਆ ਪ੍ਰੀਤੋ ਕੇ ਤੇ ਚੰਗੀੜੋ ਕੇ ਕੰਮ ਝਾੜੂ ਪੋਚੇ।
ਹਾਂ ਹਾਂ ਚੱਲ ਕੋਈ ਨੀ ਭਾਈ, ਲਾ ਦਿਆ ਕਰੋ।
ਤੇ ਜਦੋਂ ਤੂੰ ਹੋ ਗਈ ਠੀਕ ਤੇ ਉਹਨਾਂ ਦੇ ਝਾੜੂ ਪੋਚਾ ਲਾਇਆ ਹੀ, ਤੇ ਜਿਹੜੇ ਪੈਸੇ ਤੇਰੇ ਤੇ ਲਾਏ ਉਹ ਮੇਰੇ ਮੋੜ ਦੀ। ਤੈਨੂੰ ਦੇਖ ਲੈ, ਤੇਰੀ ਕੁੜੀ ਨੇ ਨਹੀਂ ਰੱਖਿਆ, ਤੇਰੇ ਪੇਕਿਆਂ ਨੇ ਨਹੀਂ ਰੱਖਿਆ, ਮੈਂ ਤਾਂ ਤੈਨੂੰ ਰੱਖ ਹੀ ਲਿਆ।
ਨੀ ਮੇਰੀ ਗੱਲ ਸੁਣ ਲਾ, ਆ ਮੈਨੂੰ ਤੂੰ ਜੰਗੀਰੋ ਕੇ ਪੋਚਿਆਂ ਤੇ ਲਾਇਆ ਸੀ, ਮੈਨੂੰ ਉਹਨਾਂ ਨੇ ਮੋੜ ਦਿੱਤਾ ਸੀ।
ਫੇਰ ਕੀ?
ਕਹਿੰਦੀ ਤਾਈ ਤੂੰ ਪੋਚੇ ਲੈਣ ਲਾਉਣ ਆਉਣੀ ਆ। ਮੈਂ ਕਿਹਾ ਵੀਰ ਹੋਰ ਕੀ ਕਰਾਂ, ਰੋਟੀ ਖਾਣੀ ਐ। ਕਹਿੰਦੀ ਤੈਨੂੰ ਸ਼ਰਮ ਨਹੀਂ ਆਉਂਦੀ, ਤੇਰਾ ਮੁੰਡਾ ਤਾਂ ਮੁਲਾਜ਼ਮ ਲੱਗਿਆ ਗਾ ਤੇ ਤੂੰ ਪੋਚੇ ਲਾਉਂਦੀ ਫਿਰਦੀ ਆ ਲੋਕਾਂ ਦੇ, ਆਪਦੇ ਘਰੇ ਪੋਚੇ ਵਾਲੀਆਂ ਰੱਖ ਲਓ। ਮੈਂ ਆਖਿਆ ਵੀਰ ਦੇਖ, ਬਹੂ ਦੀ ਪੁੱਗਦੀ ਹੈਗੀ ਉਹ, ਹੁਣ ਅਗਲੀ ਨੇ ਪੋਚਿਆਂ ਵਾਲੀ ਮੈਨੂੰ ਬਣਾ ਛੱਡਿਆ ਉਹਨੇ।
ਚੁੱਪ ਕਰ ਦੇ ਬੁੜੀਏ, ਬਾਲਾ ਨਾ ਬੋਲਿਆ ਕਰ। ਤੈਨੂੰ ਜਿਵੇਂ ਮੈਂ ਕਹਤਾ ਨਾ, ਦੋ ਘਰਾਂ ਦੀ ਪੁੱਛ ਕੇ ਆਈ ਹਾਂ, ਉਹ ਕਹਿੰਦੀ ਹਾਂ ਹਾਂ ਭੇਜ ਦਿਆ ਕਰ ਤੁਹਾਡੀ ਬੁੜੀ ਨੂੰ। ਤੇ ਚੁੱਪ ਕਰਕੇ ਉਹ ਠੀਕ ਹੋ ਗਈ ਪੋਚੇ ਲਾਉਣ ਵਗ ਜੀ, ਠੀਕ ਕੀ ਕੱਲ ਨੂੰ ਵਗ ਜੀ। ਤੇ ਜੇ ਆਪਦੇ ਮੁੰਡੇ ਨੂੰ ਕੋਈ ਵੀ ਗੱਲ ਦੱਸਤੀ, ਕੋਈ ਭਾਫ ਕਰਤੀ ਬੁੜੀਏ, ਤੇ ਜੀਭ ਖਿੱਚ ਕੇ ਨਾ ਮੈਂ ਗੰਢ ਦੇ ਦੂੰ ਜੀਭ ਨੂੰ।
ਨਹੀਂ ਮੇਰੀ ਗੱਲ ਸੁਣ, ਉਹ ਪੋਚਿਆਂ ਵਾਲੇ ਪੈਸੇ ਤੂੰ ਪੱਕੇ ਕਰੇ ਹੈਗੇ?
ਹਾਂ ਮੈਂ ਕੀਤੇ ਆ।
ਕੁੜੇ ਤੈਨੂੰ ਸ਼ਰਮ ਨਾ ਆਊਗੀ ਮੇਰੇ ਪੈਸੇ ਫੜਦੀ ਨੂੰ?
ਲੈ ਬੁੜੀਏ, ਪੁੱਛ ਕੇ ਵੀ ਤਾਂ ਮੈਂ ਹੀ ਆਈ ਆ ਵੀ ਪੋਚੇ ਤੇ ਰੱਖ ਲਿਓ।
ਤੜਕੇ ਤੜਕੇ ਦੀ ਘਰੋਂ ਕੱਢ ਕੇ ਤਾਂ ਤੂੰ ਮੈਨੂੰ ਕੌਲੇ ਨਾਲ ਲਾ ਰੱਖਿਆ ਗਾ।
ਕੋਈ ਨਹੀਂ ਲਾਇਆ ਕਾਲ ਨਾ, ਕੁੜੀ ਫੜਾਈ ਸੀ ਤੈਨੂੰ।
ਹੁਣ ਕੰਮ ਵੇਲੇ ਮੈਨੂੰ ਤੂੰ ਘਰੇ ਵਾੜ ਲਿਆ। ਕੁੜੇ, ਜੇ ਮੁੰਡੇ ਨੇ ਮੈਨੂੰ ਦੇਖ ਲਿਆ ਕਿਸੇ ਦੇ ਪੋਚੇ ਲਾਉਂਦੀ ਨੂੰ, ਵੀਰ ਉਹਨੇ ਤੈਨੂੰ ਨਹੀਂ ਮਾਫ ਕਰਨਾ ਮੁੜ ਕੇ।
ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਤੇਰਾ ਮੁੰਡਾ ਦੇਖੂਗਾ ਕਿਵੇਂ 8 ਵਜੇ ਵਗ ਜਾਂਦਾ, 6 ਵਜੇ ਆਉਂਦਾ, ਉਹ ਤੋਂ ਬਾਅਦ ਤੂੰ ਪੋਚੇ ਲਾ ਕੇ ਵਾਪਸ ਆ ਜਾਇਆ ਕਰੇਂਗੀ ਫੇਰ। ਤੇ ਜੇ ਤੂੰ ਭਾਫ ਕੱਢਤੀ ਮੁੰਡੇ ਕੋਲ ਆਪਦੇ ਕੋਲੇ ਤੇ ਮੈਥੋਂ ਬੁਰਾ ਕੋਈ ਨਹੀਂ। ਮੈਂ ਤੈਨੂੰ ਦੱਸਤਾ ਵੀ ਤੇਰੀ ਜੀਭ ਨੂੰ ਗੰਢ ਦੇ ਦੂੰ ਮੈਂ ਬੁੜੀਏ।
ਚੱਲ ਕੋਈ ਨਹੀਂ ਵੀਰ, ਮੈਂ ਤਾਂ ਕਾਹਦੀ ਭਾਫ ਕੱਢਣੀ ਹੈ।
ਹਾਂ, ਬਾਪੂ ਤਾਂ ਦੇਖੀ ਜਾ, ਤੂੰ ਸਵੇਰੇ ਵਗ ਜੀ, ਮੈਂ ਪੁੱਛ ਕੇ ਆਈ ਹਾਂ ਉਹਨਾਂ ਦੇ ਕੰਮ। ਲੱਗ ਗਿਆ ਪਤਾ?
ਕੋਈ ਨਹੀਂ, ਫਿਰ ਲਾ ਆਇਆ ਕਰੂੰਗੀ। ਹੁਣ ਮਾੜਾ ਜਿਹਾ ਮੇਰਾ ਸਰੀਰ ਤਾਂ ਠੀਕ ਹੋ ਜਾਣ ਦੇ।
ਠੀਕ ਹੀ ਆ। ਆਹ ਦੇਖ ਲੈ ਕਿਵੇਂ ਝਾਕਦੀ ਆ ਤੇਰੇ ਬੰਨੀ, ਹੱਸਦੀ ਆ। ਇਹ ਤੈਨੂੰ ਇੰਨਾ ਹੱਸਣ ਉਹਦੇ ਬੰਨੀ।
ਇਹ ਤਾਂ ਭਾਈ ਮੇਰੀ ਪੋਤੀ ਹੈ, ਸੁੱਖ ਨਾਲ ਮੇਰੀ ਨਿਉ ਜਾੜਾ ਮੇਰੇ ਬੰਨੇ ਸੀ।
ਦੇਖ ਲੈ ਕਿੰਨਾ ਖੁਸ਼ ਹੁੰਦੀ ਆ ਤੇਰੇ ਬੰਨੀ। ਬੂਹੇ ਮੈਂ ਕਿੰਨਾ ਪਿਆਰ ਕਰਦੀ ਆ ਲੈ ਤੈਨੂੰ।
ਤੈਨੂੰ ਤਾਂ ਭਾਈ ਮੈਂ ਨਹੀਂ ਚੰਗੀ ਲੱਗਦੀ। ਕੁੜੇ, ਮੈਂ ਤਾਂ ਤੈਨੂੰ ਐਂ ਕਹਿੰਦੀ ਸੀ ਪੁੱਤ, ਮੈਂ ਕਿਹਾ ਮੇਰੇ ਨਾ ਸਰੀਰ 'ਚ ਬਾਹਲੀ ਕਮਜ਼ੋਰੀ ਆਈ ਗਈ।
ਫਿਰ ਮੈਂ ਕੀ ਕਰਾਂ?
ਤੇਰਾ ਮੈਂ ਇੰਨਾ ਕੰਮ ਕਰਦੀ ਹਾਂ, ਇੱਕ ਤਾਂ ਮੈਨੂੰ ਨਾ ਕੈਪਸੂਲ ਜੇ ਲਿਆ ਦੀ ਤੂੰ ਤਾਕਤ ਤੇ ਇੱਕ ਪੁੱਤ ਬਣ ਕੇ ਕੁੜੇ ਮੈਨੂੰ ਗਲਾਸੀ ਦੁੱਧ ਦੀ ਦੇ ਦਿਆ ਕਰ।
ਅੱਛਾ।
ਮੈਂ ਸਾਰਾ ਦਿਨ ਨੀਰਾ ਪਾਉਣੀ ਆ, ਪਸ਼ੂ ਸਾਂਭਦੀ ਆ ਪੁੱਤ।
ਹਾਂ, ਦੁੱਧ? ਬੁੜੀਏ, ਗੱਲਾਂ ਕਿਹੋ ਜਿਹੀਆਂ ਕਰਦੀ ਆ, ਤੈਨੂੰ ਹਾਸੀ ਨਹੀਂ ਆਉਂਦੀ ਉਹਦੀ ਗੱਲਾਂ ਤੇ? ਤੈਨੂੰ ਐ ਨੀ ਪਤਾ ਲੱਗਦਾ 70 ਰੁਪਏ ਕਿੱਲੋ ਦੁੱਧ ਹੈਗਾ, ਮੈਂ 70 ਰੁਪਏ ਕਿੱਲੋ ਵੇਚਦੀ ਆ ਤੇ ਤੈਨੂੰ ਇੱਕ ਕੱਪੀ ਦੇ ਕੇ ਦੁੱਧ ਦੀ ਮੈਂ ਕਿੱਲੋ ਦੁੱਧ ਚ ਦੁੱਧ ਘਟਾਉਣਾਗਾ? ਤੇ ਤੂੰ ਹੈਗੀ ਬੁੜੀ 1 ਰੁਪਏ ਦੀ ਵੀ ਨਹੀਂ ਹੈਗੀ ਤੇ ਦੁੱਧ ਵੇਚ ਕੇ 70 ਰੁਪਏ ਕਿੱਲੋ।
ਕੁੜੇ, ਮੈਂ ਨੀਰਾ ਵੀ ਤਾਂ ਪਾਉਣੀ ਆ, ਗੋਹਾ ਵੀ ਸਿੱਟਦੀ ਆ।
ਫੇਰ ਪਾਉਂਦੀ ਹੋਵੇਂ, ਫੇਰ ਤੇਰਾ ਕੰਮ ਹੈਗਾ, ਤੂੰ ਕਰੇਂਗੀ ਨੀ? ਕੋਈ ਨਹੀਂ ਮਿਲਦਾ ਦੁੱਧ ਤਾਂ ਤੈਨੂੰ।
ਮੇਰਾ ਕਾਹਦਾ ਕੰਮ ਹੈ ਭਾਈ?
ਤੂੰ ਕਿੱਧਰ ਸੁਣ ਲਿਆ ਵੀ ਤੈਨੂੰ ਦੁੱਧ ਦੇ ਦਾਂਗੇ ਸੀ? ਕੀ ਸੋਚ ਕੇ ਤੂੰ ਕਹਤਾ ਇਹ ਵੀ ਤੈਨੂੰ ਦੁੱਧ ਦੇ ਦੂੰਗੀ ਮੈਂ?
ਹਾਂ ਹੀ ਤਾਂ ਮੇਰੀ ਸੱਸ ਕਰਦੀ ਹੁੰਦੀ ਬੋਤੀ ਦੇ ਲੇਡੇ ਵੀ ਤੌੜੀ ਵਾਲੇ ਦੁੱਧ ਦੇ ਨਾ ਚੱਪਣ ਦੇ ਉੱਤੇ ਧਰ ਜਾਂਦੀ ਸੀ।
ਫੇਰ ਕੀ ਹੋ ਜਾਂਦਾ?
ਆਖਦੇ ਦੀ ਪਤਾ ਲੱਗ ਜੂਗਾ ਨਿਸ਼ਾਨੀ ਵੀ ਤੂੰ ਦੁੱਧ ਤਾਂ ਨਹੀਂ ਪੀ ਲਈ ਚੋਰੀ।
ਚੱਲ ਚੰਗਾ ਹੋ ਗਿਆ, ਤੈਨੂੰ ਤਾਂ ਹੀ ਹੋਵੇ।
ਕੁੜੇ, ਮੈਂ ਕਿਸੇ ਦਾ ਕੀ ਮਾੜਾ ਕਰਤਾ ਜਿਹੜਾ ਮੇਰਾ?
ਬੁੜੀ ਤਾਂ ਭੈੜੀ ਹੋਏਗੀ ਤਾਂ ਹੀ ਤੇਰੇ ਨਾਲ ਇਹ ਕਰਦੀ ਸੀ।
ਕੁੜੇ ਮੇਰੀ ਧੀ, ਮੈਂ ਹੁਣ ਤੂੰ ਐ ਲਾ ਲਾ, ਨੀਰਾ ਤਾਂ ਤੇਰਾ ਪਾਉਣੀ ਆ ਸਾਰਾ ਦਿਨ, ਜੇ ਦੁੱਧ ਕਿਸੇ ਦੇ ਮੰਗਣ ਜਿੰਨੇ ਆ ਜਾਨੀ, ਅਗਲਾ ਪੁੱਤ ਮੈਨੂੰ ਦੁੱਧ ਨਹੀਂ ਦਿੰਦਾ।
ਚੰਗਾ ਬੁੜੀ, ਕਿਸੇ ਦੇ ਦੁੱਧ ਨਾ ਮੰਗਣ ਜਾਇਆ ਕਰ, ਐਵੇਂ ਮੇਰੀ ਬੇਇੱਜ਼ਤੀ ਕਰਾਉਂਦੀ ਫਿਰਦੀ ਆ ਥਾਂ ਥਾਂ ਤੇ। ਸਾਰੀਆਂ ਬੁੜੀਆਂ ਮੇਰੇ ਵੱਲ ਝਾਕ ਝਾਕ ਹੱਸਦੀਆਂ ਨੇ, ਤੂੰ ਸਾਰੇ ਕਿਤੇ ਬੇਇੱਜ਼ਤੀ ਕਰਾ ਕੇ ਆਉਣੀ ਮੇਰੀ, ਮੈਨੂੰ ਲੱਗ ਗਿਆ ਪਤਾ।
ਕੁੜੇ, ਉਹ ਮੇਰੇ ਦੁੱਧ ਮੰਗਣ ਤੇ ਨਹੀਂ ਹੱਸਦੀਆਂ, ਆ ਤੇਰਾ ਮਰੂ ਮਰੂ ਕਰਨ ਤੇ ਹੱਸਦੀਆਂ ਨਾ। ਸਾਰਾ ਦਿਨ ਪੈਸਾ ਪੈਸਾ ਪੈਸਾ। ਵੀਰ, ਇੰਨਾ ਪੈਸੇ ਨੂੰ ਪਿਆਰ ਪੁੱਤ ਨਹੀਂ ਕਰੀਦਾ ਹੁੰਦਾ।
ਚੰਗਾ ਬੁੜੀਏ, ਬਸ ਬਾਹਲਾ ਨਾ ਬੋਲਿਆ ਕਰ। ਤੈਨੂੰ ਅੱਧੀ ਕੱਪੀ ਦੁੱਧ ਦੀ ਦੇ ਦਿਆ ਕਰੂੰ, ਉਹ ਵੀ ਇਹ ਇੰਨਾ ਠੀਕ ਆ?
ਚੱਲ ਭਾਈ, ਇੰਨਾ ਕੁ ਦੇ ਦੇ।
ਹਾਂ, ਇੰਨਾ ਕੁ ਦੇ ਦਿਆ ਕਰੂੰ। ਕੈਪਸੂਲ ਨਹੀਂ ਮੈਂ ਲੈ ਕੇ ਦਿੰਦੀ, ਕੈਪਸੂਲ ਆਪਦੀ ਤਨਖਾਹ ਚੋਂ ਕਿਉਂ, ਤੇਰੀ ਕਿਹੜੀ ਤਨਖਾਹ ਆਉਂਦੀ ਹੈ, ਆਪਦੀ ਪੈਨਸ਼ਨ ਚੋਂ ਲਿਆਈ।
ਨਾ ਮੈਂ ਉਹਨਾਂ ਦੇ ਝਾੜੂ ਪੋਚਿਆਂ ਤੇ ਲੱਗੂਗੀ, ਮੈਂ ਉਹ ਚੋਂ ਲਿਆਉਂਗਾ।
ਉਹ ਤੇ ਮੈਂ ਕਹਿ ਰੱਖਿਆ ਉਹਨਾਂ ਨੂੰ ਵੀ ਜਦੋਂ ਝਾੜੂ ਪੋਚੇ ਦਾ ਮਹੀਨਾ ਹੋ ਗਿਆ, ਮੇਰੇ ਘਰੇ ਮੈਨੂੰ ਪੈਸੇ ਫੜਾ ਦਿਓ। ਸੁਣ ਗਿਆ?
ਨਾ ਤਾਂ ਤੈਨੂੰ ਸ਼ਰਮ ਆ ਭਾਈ, ਨਾ ਉਹਨਾਂ ਨੂੰ ਸ਼ਰਮ ਆ ਅਗਲਿਆਂ ਨੂੰ।
ਨਾ ਹੋਵੇ ਸ਼ਰਮ, ਤੂੰ ਕੰਮ ਵਾਸਤੇ ਰੱਖੀ ਹੋਈ ਆ।
ਕੰਮ ਵਾਸਤੇ ਕੀ, 5 ਦਿਨ ਗਈ ਵੇਖ ਲਾ ਤੇ ਮੰਡਾਈ ਰੱਖਣਾ, ਸਾਰਾ ਦਿਨ ਉੱਥੇ ਲੀਰ ਮਾਰਦੇ ਆ, ਉੱਥੇ ਪੋਚੇ ਲਾਉਂਦੇ, ਇੱਥੇ ਸਤਿ ਸ੍ਰੀ ਅਕਾਲ, ਧੰਨਵਾਦ ਜੀ ਤੁਹਾਡਾ। ਤੇ ਸਾਡੀਆਂ ਵੀਡੀਓ ਤੁਸੀਂ ਐਂਡ ਤੱਕ ਦੇਖਿਆ ਕਰੋ, ਸਕਿੱਪ ਨਾ ਕਰਿਆ ਕਰੋ।
ਸਤਿ ਸ਼੍ਰੀ ਅਕਾਲ ਬੁਲਾ ਦੇ ਪੁੱਤ।
ਜਿਵੇਂ ਸਾਡੀਆਂ ਤੁਸੀਂ ਸ਼ਾਰਟ ਵੀਡੀਓ ਦੇਖਦੇ ਹੋ ਤੇ ਸਾਡੀ ਰਿਕੁਐਸਟ ਹੀ ਹੈ ਤੇ ਉਵੇਂ ਜੁਕਰ ਸਾਡੀਆਂ ਲੌਂਗ ਵੀ ਤੁਸੀਂ ਦੇਖਿਆ ਕਰੋ ਤੇ ਛੇਤੀ ਤੋਂ ਛੇਤੀ ਕੇ ਲਾ ਦਿਆ ਕਰੋ ਸਾਡੀਆਂ ਵੀਡੀਓ ਨੂੰ। ਤੁਸੀਂ ਸਾਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ, ਐਵੇਂ ਜੁਕਰ ਹੀ ਪਿਆਰ ਦਿੰਦੇ ਰਹੋ। ਤੇ ਸਾਡੀਆਂ ਵੀਡੀਓ ਨੂੰ ਤੁਸੀਂ ਲਾਈਕ, ਕਮੈਂਟ, ਸ਼ੇਅਰ ਕਰ ਦਿਆ ਕਰੋ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਧੰਨਵਾਦ ਜੀ, ਸਤਿ ਸ੍ਰੀ ਅਕਾਲ।